ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਸਤਾਈ ਜਨਵਰੀ ਨੂੰ ਦੇਸ਼ ਵਿਦੇਸ਼ ਵਿੱਚ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਸੰਗਤਾਂ ਵੱਲੋਂ ਵੱਖ-ਵੱਖ ਪ੍ਰਕਾਰ ਦੇ ਲੰਗਰ ਲਗਾਏ ਜਾ ਰਹੇ ਨੇ। ਇਸ ਵਕਤ ਮੈਂ ਮੌਜੂਦ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਬਾਹਰ, ਜਿੱਥੇ ਦੇਖ ਸਕਦੇ ਹੋ ਕਿ ਸੰਗਤਾਂ ਵੱਲੋਂ ਦੇਸੀ ਘਿਓ ਦੇ ਵੇਸਣ ਦੀ ਪਿੰਨੀ ਦਾ ਪ੍ਰਸ਼ਾਦ ਦਾ ਲੰਗਰ ਤਿਆਰ ਹੋ ਚੁੱਕਿਆ ਹੈ ਤੇ ਇਹ ਲੰਗਰ ਸੰਗਤਾਂ ਲ- ਸੰਗਤਾਂ ਨੂੰ ਵਰਤਾਇਆ ਜਾਏਗਾ। ਖਾਸ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਇਹ ਲੰਗਰ ਹਰ ਸਾਲ ਲਗਾਇਆ ਜਾਂਦਾ ਹੈ ਤੇ ਦੇਖ ਸਕਦੇ ਹੋ ਕਿ ਸੇਵਾ ਕੀਤੀ ਜਾ ਰਹੀ ਹੈ, ਲੰਗਰ ਤਿਆਰ ਹੋ ਰਿਹਾ ਦੇਸੀ ਘਿਓ ਦੇ ਵੇਸਣ ਦੀ ਪਿੰਨੀ ਦਾ ਪ੍ਰਸ਼ਾਦ, ਤੇ ਜਿਨ੍ਹਾਂ ਵੱਲੋਂ ਇਹ ਸੇਵਾ ਨਿਭਾਈ ਜਾਂਦੀ ਹੈ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਰ, ਵਾਹਿਗੁਰੂ ਜੀ ਕਾ ਖਾਲਸਾ,
ਸਾ ਵਾਹਿਗੁਰੂ ਜੀ ਕੀ ਫਤਿਹ।
ਸਰ, ਦੇਸੀ ਘਿਓ ਦੀ ਪਿੰਨੀ ਦਾ ਪ੍ਰਸ਼ਾਦ ਤਿਆਰ ਹੋ ਰਿਹਾ ਹੈ, ਕਿੰਨੀ ਦੇਰ ਤੋਂ ਪਹਿਲਾਂ ਤੇ ਸੇਵਾ ਨਿਭਾ ਰਹੇ ਹੋ?
ਇਹ ਸਾਡੇ ਬਜ਼ੁਰਗਾਂ ਨੇ ਸੇਵਾ ਸ਼ੁਰੂ ਕੀਤੀ ਸੀ ਸੰਨ ਉੱਨੀ ਸੌ ਬਿਆਸੀ ਤੋਂ, ਉਸ ਤੋਂ ਲੈ ਕੇ ਹੁਣ ਤੱਕ ਇਹ ਸੇਵਾ ਚੱਲ ਰਹੀ ਹੈ। ਇੱਕ ਟੀਨ ਘਿਓ ਦਾ ਤੇ ਬੋਰੀ ਤੋਂ ਸ਼ੁਰੂ ਕੀਤਾ ਸੀ ਕੰਮ, ਤੇ ਵੱਧਦੇ ਵੱਧਦੇ ਹੁਣ ਸੌ ਟੀਨ ਦੇਸੀ ਘਿਓ ਦਾ ਬਣਦਾ, ਨਾਲ ਵੇਸਣ ਸਾਰਾ ਕੁਝ ਪਾ ਕੇ ਸੱਠ ਸੱਤਰ ਕੁਇੰਟਲ ਦੇ ਕਰੀਬ ਦੇਸੀ ਘਿਓ ਦੀ ਪਿੰਨੀ ਤਿਆਰ ਹੁੰਦੀ ਹਰ ਸਾਲ।
ਤੇ ਸੰਗਤਾਂ ਨੂੰ ਕਦੋਂ ਵਰਤਾਇਆ ਜਾਏਗਾ? ਦੇਖ ਰਹੇ ਹਾਂ ਕਿ ਤਿਆਰ ਹੋ ਚੁੱਕਿਆ ਹੈ ਲੰਗਰ ਔਰ ਅ, ਹੋਰ ਵੀ ਜਿਹੜੇ ਪਿੰਨੀਆਂ ਦਾ ਪ੍ਰਸ਼ਾਦ ਤਿਆਰ ਹੋ ਰਿਹਾ ਹੈ।
ਅਜੇ ਤਿਆਰ ਹੋ ਰਿਹਾ ਜੀ, ਇਹ ਕੱਲ੍ਹ ਸ਼ਾਮ ਤੱਕ ਕੰਪਲੀਟ ਹੋਏਗਾ ਤੇ ਸੋਮਵਾਰ ਅਸੀਂ ਸੰਗਤ ਅਰਦਾਸ ਕਰਕੇ ਸਾਰੇ ਸੰਗਤਾਂ ਦੀ ਸਰਬੱਤ ਦੇ ਭਲੇ ਦੀ ਤੇ ਫੇਰ ਸ਼ੁਰੂ ਕਰਾਂਗੇ ਜੀ।
ਤੇ ਸੰਗਤਾਂ ਦਾ ਕਿੰਨਾ ਕੁ ਸਹਿਯੋਗ ਮਿਲਦਾ ਹੈ ਇਸ ਸੇਵਾ ਦੇ ਵਿੱਚ?
ਸੰਗਤਾਂ ਦਾ ਹੀ ਸਹਿਯੋਗ ਹੈ ਜੀ, ਅਸੀਂ ਕੌਣ ਆ ਕਰਨ ਵਾਲੇ, ਸੰਗਤਾਂ ਦਾ ਹੀ ਸਹਿਯੋਗ ਨਾਲ ਇੰਨਾ ਵੱਡਾ ਕੰਮ ਹੋ ਸਕਦਾ ਹੈ। ਉਸ ਤਾਂ ਕਿਸੇ ਇਕੱਲੇ ਬੰਦੇ ਦੇ ਵੱਸ ਦੀ ਤਾਂ ਗੱਲ ਹੈ ਨਹੀਂ, ਸੰਗਤਾਂ ਦਾ ਪੂਰਾ ਸਹਿਯੋਗ ਹੈ ਇਸ ਵਿੱਚ।
ਕਿੰਨਾ ਕੁ ਉਤਸ਼ਾਹ ਰਹਿੰਦਾ ਹੈ, ਕਿਉਂਕਿ ਧੰਨ ਧੰਨ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਲੈ ਕੇ ਕਾਫੀ ਤਿਆਰੀਆਂ ਪਹਿਲਾਂ ਤੋਂ ਹੀ ਸ਼ੁਰੂ ਹੋ ਜਾਂਦੀਆਂ ਨੇ, ਤੇ ਤੁਹਾਨੂੰ ਇਸ ਨੂੰ ਲੈ ਕੇ ਕਿੰਨਾ ਕੁ ਉਤਸ਼ਾਹ ਸ਼ੁ- ਰਹਿੰਦਾ ਹੈ?
ਵੇਖੋ ਜੀ, ਸਾਲ ਬੀਤਦਾ ਹੈ ਤੇ ਪਤਾ ਵੀ ਨਹੀਂ ਲੱਗਦਾ। ਜਦੋਂ ਹੁਣ ਬਾਬਾ ਜੀ ਦਾ ਜਨਮ ਦਿਹਾੜਾ ਆਉਣ ਵਾਲਾ ਹੁੰਦਾ ਹੈ ਤੇ ਟਾਈਮ ਤੇ ਹਵਾ ਲਾ ਕੇ ਉੱਠਦਾ ਹੈ ਤੇ ਸ਼ੌਂਕ ਇੰਨਾ ਹੁੰਦਾ ਕਿ ਬਾਬਾ ਜੀ ਦੀ ਇੰਨਾ ਪ੍ਰਤਾਪ ਹੈ, ਇੰਨਾ ਲੋਕੀ ਪਿਆਰ ਕਰਦੇ ਨੇ, ਅਸੀਂ ਸ਼ਰਧਾ ਭਾਵਨਾ ਨਾਲ ਸ਼ੁਰੂ ਹੋ ਜਾਂਦੇ ਹਾਂ। ਦੋ ਮਹੀਨੇ ਪਹਿਲਾਂ ਹੀ ਤਿਆਰੀਆਂ ਸ਼ੁਰੂ ਕਰ ਦਿੰਦੇ ਹਾਂ ਇਸ ਚੀਜ਼ ਦੀਆਂ, ਕਿਉਂਕਿ ਪਿੰਨੀ ਬਣਨ ਨੂੰ ਬਹੁਤ ਟਾਈਮ ਲੱਗਦਾ ਹੈ। ਅਸੀਂ ਤੇ ਹਫਤਾ ਪਹਿਲਾਂ ਹੀ ਇੱਥੇ ਸ਼ੁਰੂਆਤ ਕਰ ਦਿੰਦੇ ਹਾਂ ਬਣਾਉਣ ਵਾਸਤੇ ਜਨਮ ਦਿਹਾੜੇ।
ਕਿੰਨੇ ਸੇਵਾਦਾਰ ਇਸ ਪ- ਸੇਵਾ ਦੇ ਵਿੱਚ ਹਿੱਸਾ ਲੈ ਰਹੇ ਨੇ ਬਣਾ?
ਇਹ ਕਰੀਬ ਸੌ ਦੇ ਕਰੀਬ ਸੇਵਾਦਾਰ ਹੈ ਜੀ, ਰਲ ਮਿਲ ਕੇ ਕਾਰੀਗਰ ਪਾ ਕੇ, ਸੇਵਾਦਾਰ ਪਾ ਕੇ ਸੌ ਦੇ ਕਰੀਬ ਸੇਵਾਦਾਰ ਹੋ ਜਾਂਦੇ ਆ।
ਸੋ ਹੋਰ ਵੀ ਸੰਗਤਾਂ ਮੌਜੂਦ ਨੇ, ਸੰਗਤਾਂ ਨਾਲ ਗੱਲਬਾਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਵੀਰ ਜੀ, ਪਿੰਨੀ ਪ੍ਰਸ਼ਾਦ ਦਾ ਲੰਗਰ ਖਾਸ ਤਿਆਰ ਹੋ ਰਿਹਾ ਹੈ ਔਰ ਪੰਜਾਹ ਤੋਂ ਸੱਤਰ ਕੁਇੰਟਲ ਦੇ ਲਗਭਗ ਇਹ ਲੰਗਰ ਜਿਹੜਾ ਬੜੇ ਵੱ- ਵੱਡੇ ਪੱਧਰ ਤੇ ਜਨਮ ਦਿਹਾੜੇ ਨੂੰ ਲੈ ਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਤਿਆਰ ਕੀਤਾ ਜਾ ਰਿਹਾ। ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਇੱਕ ਸੌ ਇੱਕ ਦੇਸੀ ਘਿਓ ਦੇ ਟੀਨ ਦੀਆਂ ਪਿੰਨੀਆਂ ਬਣਾਈਆਂ ਜਾ ਰਹੀਆਂ ਹੈ, ਜੋ ਕਿ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਦੀ ਖੁਸ਼ੀ ਵਿੱਚ ਇੱਥੇ ਸੰਗਤਾਂ ਨੂੰ ਹੀ ਵਰਤਾਈਆਂ ਜਾਣਗੀਆਂ। ਤੇ ਇਸ ਤੋਂ ਉਪਰੰਤ ਫਿਰ ਪਹੂਵਿੰਡ ਸਾਹਿਬ ਦੋ ਤਰੀਕ ਨੂੰ ਵੀ ਪਹੂਵਿੰਡ ਸਾਹਿਬ ਬਾਬਾ ਜੀ ਦੀਪ ਸਿੰਘ ਦੇ ਜਨਮ ਦਿਹਾੜੇ ਅ, ਜਨਮ ਸਥਾਨ ਤੇ ਵੀ ਉੱਥੇ ਜਾ ਕੇ ਪਿੰਨੀਆਂ ਦਾ ਪ੍ਰਸ਼ਾਦ ਵੰਡਿਆ ਜਾਏਗਾ ਜੀ।
ਹਰ ਸਾਲ ਲੰਗਰ ਲਗਾਇਆ ਜਾਂਦਾ?
ਜੀ, ਹਰ ਸਾਲ ਲੱਗਦਾ ਜੀ।
ਕਿੰਨੀ ਦੇਰ ਤੋਂ ਸੇਵਾ ਚੱਲ ਰਹੀ?
ਇਹ ਜੀ ਅ, ਤਕਰੀਬਨ ਅ, ਉੱਨੀ ਸੌ ਸੱਤਰ ਤੋਂ ਆਪਣਾ ਲੰਗਰ ਸਟਾਰਟ ਹੈ ਜੀ।
ਤੇ ਕਿਵੇਂ ਦਾ ਲੱਗਦਾ, ਕਿੰਨਾ ਕੁ ਉਤਸ਼ਾਹ ਹੁੰਦਾ ਹੈ? ਕਿਉਂਕਿ ਦੇਖ ਰਹੇ ਹਾਂ ਕਿ ਬਹੁਤ ਤਰ੍ਹਾਂ ਦੇ ਲੰਗਰ ਇੱਥੇ ਲੱਗ ਰਹੇ ਨੇ ਔਰ ਵੱਖਰਾ ਹੀ ਇੱਕ ਅਲੌਕਿਕ ਨਜ਼ਾਰਾ ਦੇਖਣ ਨੂੰ ਮਿਲ ਰਿਹਾ ਹੈ।
ਦੇਖੋ ਜੀ, ਆਪਣੀ ਆਪਣੀ ਸ਼ਰਧਾ ਜੀ ਸਾਰਿਆਂ ਨੇ, ਕਦੀ ਕੁਛ ਕੋਈ ਕੁਛ ਲਗਾਉਂਦੇ ਨੇ, ਕੋਈ ਕੁਛ ਲਗਾਉਂਦੇ, ਜਿਹਦੀ ਜਿਹਦੀ ਜਿੰਨੀ ਸ਼ਰਧਾ ਹੈ, ਜੋ ਜੋ ਲਗ- ਅ, ਲਗਾਉਣਾ ਚਾਹੁੰਦੇ ਲਗਾਉਂਦੇ ਨੇ ਜੀ।
ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਸੰਗਤਾਂ ਨੂੰ ਇਹ ਕਹਿਣਾ ਚਾਹੁੰਦੇ ਆ ਜੀ, ਆਪਣਾ ਤੁਸੀਂ ਨਸ਼ੇ ਛੱਡੋ, ਗੁਰੂ ਦੀ ਬਾਣੀ ਨਾਲ ਜੁੜੋ, ਗੁਰੂ ਨਾਲ ਜੁੜੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ।
ਜੀ ਬਿਲਕੁਲ, ਸ- ਤੁਸੀਂ ਦੇਖ ਸਕਦੇ ਹੋ ਕਿ ਇੱਥੇ ਲੰਗਰ ਜਿਹੜਾ ਹੈ ਦੇਸੀ ਘਿਓ ਦੀ ਪਿੰਨੀ ਪ੍ਰਸ਼ਾਦ ਜਿਹੜੀ ਹੈ ਉਹ ਵੇਸਣ ਦੀ ਪਿੰਨੀ ਖਾਸ ਇੱਥੇ ਤਿਆਰ ਕੀਤੀ ਜਾ ਰਹੀ ਹੈ ਤੇ ਕਾਰੀਗਰਾਂ ਵੱਲੋਂ ਬੜੇ ਹੀ ਅਹ, ਸੁਚੱਜੇ ਢੰਗ ਦੇ ਨਾਲ ਕਹਿ ਸਕਦੇ ਹਾਂ ਕਿ ਬੜੀ ਨਿਮਰਤਾ ਦੇ ਨਾਲ ਸੇਵਾ ਇਹ ਕੀਤੀ ਨਿਭਾਈ ਜਾ ਰਹੀ ਹੈ। ਤੇ ਦੇਖ ਸਕਦੇ ਹੋ ਕਿ ਪਰਾਤਾਂ ਦੇ ਵਿੱਚ ਇਹ ਜਿਹੜਾ ਪਿੰਨੀ ਪ੍ਰਸ਼ਾਦ ਹੈ ਤਿਆਰ ਹੋ ਕੇ ਸੱਜ ਚੁੱਕਿਆ ਹੈ ਤੇ ਸਤਾਈ ਜਨਵਰੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਵਾਲੇ ਦਿਨ ਇਹ ਸੰਗਤਾਂ ਦੇ ਵਿੱਚ ਵਰਤਾਇਆ ਜਾਏਗਾ। ਦੱਸ ਦਈਏ ਕਿ ਪੰਜਾਹ ਤੋਂ ਸੱਤਰ ਕੁਇੰਟਲ ਦੇ ਲਗਭਗ ਇਹ ਪਿੰਨੀ ਪ੍ਰਸ਼ਾਦ ਕਾਫੀ ਪੁਰਾਣੇ ਸਮੇਂ ਤੋਂ ਜਾਂ ਕਾਫੀ ਸਾਲਾਂ ਤੋਂ ਇਹ ਲੰਗਰ ਜਿਹੜਾ ਹੈ ਚੱਲਦਾ ਆ ਰਿਹਾ ਹੈ ਤੇ ਹਰ ਸਾਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਸੰਗਤ ਦਾ ਭਰਵਾਂ ਹੁੰਗਾਰਾ ਮਿਲਦਾ ਹੈ ਤੇ ਇਹ ਜਿਹੜਾ ਲੰਗਰ ਲਗਾਇਆ ਜਾਂਦਾ ਹੈ, ਜਿਸ ਦੇ ਵਿੱਚ ਕਾਫੀ ਸਾਰੇ ਕਾਰੀਗਰ ਇਹ ਸੇਵਾ ਨਿਭਾ ਰਹੇ ਨੇ। ਤੇ ਤੁਸੀਂ ਦੇਖ ਰਹੇ ਹੋ ਦਿਨ ਰਾਤ ਇਹ ਸੇਵਾ ਚੱਲ ਰਹੀ ਹੈ ਤੇ ਕਿਸ ਤਰ੍ਹਾਂ ਇਹ ਪਿੰਨੀ ਪ੍ਰਸ਼ਾਦ ਤਿਆਰ ਹੋ ਰਿਹਾ। ਤੇ ਕਾਰੀਗਰਾਂ ਨਾਲ ਵੀ ਗੱਲਬਾਤ ਕਰਾਂਗੇ। ਸਰ, ਥੋੜਾ ਦੱਸੋਗੇ ਕਿ ਇਹ ਪਿੰਨੀ ਪ੍ਰਸ਼ਾਦ ਤਿਆਰ ਕਿਵੇਂ ਕੀਤਾ ਜਾਂਦਾ ਹੈ? ਸੋ ਅੱਗੇ ਹੋਰ ਵੀ ਜਿਹੜੇ ਇੱਥੇ ਕਾਰੀਗਰ ਨੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਪੁੱਛਦੇ ਹਾਂ ਕਿ ਕਿਉਂਕਿ ਕਾਫੀ ਦੇਖਿਆ ਜਾਏ ਤਾਂ ਪਿੰਨੀ ਪ੍ਰਸ਼ਾਦ ਤਿਆਰ ਹੋਣ 'ਚ ਵੀ ਕਾਫੀ ਸਮਾਂ ਲੱਗਦਾ ਹੈ। ਗੱਲਬਾਤ ਕਰਦੇ ਹਾਂ। ਸਰ, ये प्रसाद पिन्नी प्रसाद बनाने में कितना टाइम लगता है और क्या क्या चीज़ें डाली जाती है?
ਹਾਂਜੀ ਸਰ।
हाँ जी।
कैसे बनाया जाता है ये प्रसाद?
ये बेसन है, देसी घी है। पहले बेसन को भूनते हैं देसी घी में, जब ठंडा हो जाएगा तो इसमें चीनी डालते हैं, पूरा चीनी, तब जाके बनता
कैसा लग रहा है, सेवा निभा रहे हो, बाबा जी का जन्म जन्म दिवस है?
है। हाँ, हमें तो चार दिन, आज पांचवा दिन है, हमें पांचवा दिन है आज। अच्छा लग रहा है।
हर साल आते हैं?
हाँ, अच्छा लग।
ਸੋ ਦੇਖ ਸਕਦੇ ਹੋ ਕਿ ਇਹ ਪਿੰਨੀ ਪ੍ਰਸ਼ਾਦ ਕਾਰੀਗਰਾਂ ਵੱਲੋਂ ਕਾਰੀਗਰਾਂ ਵੱਲੋਂ ਵੀ ਜਿਹੜਾ ਇਸ ਨੂੰ ਤਿਆਰ ਕੀਤਾ ਜਾ ਰਿਹਾ ਹੈ ਜੋ ਤੇ ਉਹਨਾਂ ਨੇ ਬੜੇ ਪਿਆਰ ਦੇ ਨਾਲ ਇਹ ਸੇਵਾ ਨਿਭਾਈ ਜਾ ਰਹੀ ਹੈ। ਤੇ ਦੇਖ ਸਕਦੇ ਹੋ ਕਿ ਦੇਸੀ ਘਿਓ ਦੀ ਜਿਹੜੀ ਪਿੰਨੀ ਪ੍ਰਸ਼ਾਦ ਹੈ, ਉਹ ਬਣ ਕੇ ਤਿਆਰ ਹੋ ਚੁੱਕੀ ਹੈ ਤੇ ਸੰਗਤਾਂ ਨੂੰ ਸਤਾਈ ਜਨਵਰੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਵਾਲੇ ਦਿਨ ਸੰਗਤਾਂ ਵਿੱਚ ਵਰਤਾਈ ਜਾਏਗੀ। ਕਾਫੀ ਸਾਲਾਂ ਤੋਂ ਇਹ ਸੇਵਾ ਜਿਹੜੀ ਹੈ ਸੰਗਤ ਦੇ ਸਹਿਯੋਗ ਨਾਲ ਨਿਭਾਈ ਜਾਂਦੀ ਹੈ ਤੇ ਲਗਾਤਾਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਆਸ਼ੀਰਵਾਦ ਨਾਲ ਇਹ ਸੇਵਾ ਜਿਹੜੀ ਹੈ ਹਰ ਸਾਲ ਨਿਭਾਈ ਜਾਂਦੀ ਹੈ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, Amritsar.